ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਗੱਲ ਕਰਦੇ ਹਾਂ ਆਪਾਂ ਕਿ ਛੱਟੇ ਵਾਲੀ ਕਣਕ ਅਤੇ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਫਰਕ ਕੀ ਆ, ਕਿਉਂ ਛੱਟੇ ਵਾਲੀ ਦਾ ਝਾੜ ਘੱਟ ਹੁੰਦਾ ਹੈ ਅਤੇ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਦਾ ਵੱਧ ਝਾੜ ਹੁੰਦਾ ਹੈ। ਅਤੇ ਅੱਜ ਸਾਡੇ ਨਾਲ ਆ ਸੋਹਲ ਸਾਹਿਬ, ਜੋ ਆੜ੍ਹਤੀਏ ਵੀ ਨੇ, ਖੇਤੀਬਾੜੀ ਦਾ ਪੂਰਾ ਗਿਆਨ ਵੀ ਰੱਖਦੇ ਨੇ। ਕਰਦੇ ਹਾਂ ਇਹਨਾਂ ਦੇ ਨਾਲ ਗੱਲ।
ਲਓ ਜੀ, ਪਹਿਲਾਂ Mitti Di Khushboo ਤੇ ਚੈਨਲ ਤੇ ਸਭ ਵੀਰਾਂ ਭੈਣਾਂ ਦਾ ਧੰਨਵਾਦ ਆ। ਅਸੀਂ ਅੱਜ ਇਸ ਟੌਪਿਕ 'ਤੇ ਜਾ ਰਹੇ ਹਾਂ ਜਿੱਥੇ ਕਿ ਛੱਟੇ ਦੀ ਕਣਕ ਔਰ ਸੁਪਰ ਸੀਡਰ ਜਾਂ ਕੇਰੇ ਦੀ ਕਣਕ ਦਾ ਕੀ ਅੰਤਰ ਹੈ, ਉਹ ਅਸੀਂ ਤੁਹਾਨੂੰ ਅੱਜ ਦੱਸਾਂਗੇ। ਇਹਦੇ ਬਾਰੇ ਥੋੜ੍ਹਾ ਬਹੁਤਾ ਜਿੰਨੀ ਕੁ ਸਾਨੂੰ ਨੌਲੇਜ ਹੈ, ਕਿਉਂ ਅਸੀਂ ਪੜ੍ਹੇ ਲਿਖੇ ਤੇ ਏਡੇ ਹੈ ਨਹੀਂ ਗੇ, ਤੇ ਫਿਰ ਵੀ ਤੁਹਾਨੂੰ ਜਿੰਨਾ ਕੁ ਸਾਡਾ ਤਜਰਬਾ ਉਹਦੇ ਹਿਸਾਬ ਨਾਲ ਅਸੀਂ ਤੁਹਾਨੂੰ ਅੱਜ ਦੱਸਦੇ ਹਾਂ। ਜਿਹੜੀ ਤੇ ਛੱਟੇ ਦੀ ਕਣਕ ਆ, ਉਹ ਤੇ ਸਾਡਾ ਜੱਟਾਂ ਵਾਲਾ ਕੰਮ ਆ, ਜਿਹੜਾ ਛੱਟਾ ਵਾ ਜਟਕਾ ਕੰਮ ਆ, ਠੀਕ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਮਾਰੋ ਛੱਟਾ ਤੇ ਲਾਓ ਤੋਂ ਸੁਪਰ ਸੀਡਰ, ਉਹ ਦੂਜੇ ਦੀ ਰੋਟਾਵੇਟਰ ਦੀ ਪਾੜ ਜਾਂ ਹੱਲਾਂ, ਪਹਿਲਾਂ ਹੱਲਾਂ ਵਗਦੀਆਂ ਹੁੰਦੀਆਂ ਸੀ, ਪੈਲੀ ਬਣਾ ਕੇ ਕਰਨਾ, ਪੰਜ ਸੱਤ ਬੰਦੇ ਇੱਧਰੋਂ ਫੜਨੇ, ਪੰਜ ਸੱਤ ਇੱਧਰੋਂ ਫੜਨੇ, ਉਹ ਮੁੜ ਕੇ ਇਕੱਠੇ ਬੰਦੇ, ਪਹਿਲਾਂ ਬੰਦੇ ਇਕੱਠੇ ਕਰਨੇ, ਮੁੜ ਕੇ ਛੱਟਾ ਮਾਰਨਾ, ਮੁੜ ਕੇ ਉਸ ਤੋਂ ਬਾਅਦ ਹੱਲਾਂ ਚਲਾ ਕੇ ਜਾਂ ਦੋਹਰ ਲਾ ਕੇ ਜਾਂ ਪਾੜ ਲਾ ਕੇ, ਜਿਹਦੀ ਜਿੰਨੇ ਕੁ ਗੁੰਜਾਇਸ਼ ਹੁੰਦੀ ਉਹ ਉਸ ਹਿਸਾਬ ਨਾਲ ਉਹ ਕਰ ਲੈਂਦਾ ਸੀ।
ਹਾਂਜੀ। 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 ਮਤਲਬ ਕਿ ਪਹਿਲੋਂ ਹੱਲਾਂ ਫੇਰ ਕੇ ਇੱਕ ਹਣਪਾੜ ਅਤੇ ਫਿਰ ਛੱਟਾ ਲਾ ਕੇ ਅਤੇ ਫਿਰ ਛੱਟੇ ਤੋਂ ਬਾਅਦ ਫਿਰ ਦੁਬਾਰਾ ਹੱਲਾਂ ਫੇਰੀ ਦੀਆਂ।
ਹਾਂ, ਹੱਲਾਂ ਨਹੀਂ, ਪਹਿਲਾਂ ਨੂੰ ਬਣਾਉਣਾ ਪੈਂਦਾ ਸੀ ਪੈਲੀ ਨੂੰ ਚੰਗੀ ਤਰ੍ਹਾਂ ਬਣਾ ਕੇ, ਦੋਹਰ ਤੇਰ ਲਾ ਕੇ, ਉਹਨੂੰ ਸੁਹਾਗਾ ਮਾਰ ਕੇ, ਸੁਹਾਗੇ ਦੇ ਉੱਤੇ ਖਾਦ ਅਤੇ ਬੀਜ ਦਾ ਛੱਟਾ, ਕਈ ਵੀਰ ਕਣਕ ਦਾ ਛੱਟਾ ਵੱਖਰਾ ਦਿੰਦੇ ਸੀ ਅਤੇ ਖਾਦ ਦਾ ਵੱਖਰਾ ਦਿੰਦੇ, ਕਈ ਇਕੱਠਾ ਰਲਾ ਕੇ ਸਾਰੀ ਦਾ ਛੱਟਾ ਦੇ ਦਿੰਦੇ।
ਹਾਂਜੀ। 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 ਅੱਛਾ।
ਜਿਹੜਾ ਕਿ ਉਹਦੇ ਵਿੱਚ ਛੱਟੇ ਦੇ ਵਿੱਚ ਇਹ ਹੁੰਦਾ ਕਿ ਸਾਨੂੰ ਥੋੜ੍ਹਾ ਜਿਹਾ ਬੀਜ ਵੱਧ ਵੀ ਪਾਉਣਾ ਪੈਂਦਾ ਵਾ।
ਹਾਂਜੀ।
ਜਿੱਥੇ ਅਸੀਂ 45 ਕਿਲੋ ਕੇਰਦੇ ਹਾਂ, ਉਹਦੇ ਵਿੱਚ 50 ਕਿਲੋ ਤੋਂ ਵੱਧ ਹੀ ਕੇਰੋਗੇ ਤਾਂ ਤੁਹਾਡਾ ਕੁਝ ਥੋੜ੍ਹਾ ਬਹੁਤਾ ਬਣਨਾ, ਕਿਉਂ ਇਹਦੇ ਵਿੱਚ ਜਿਹੜਾ ਛੱਟਾ ਹੈ ਨਾ, ਉਹਦੇ ਉੱਤੇ ਕਣਕ ਜਿਹੜੀ ਤਰ ਜਾਂਦੀ ਆ, ਉੱਤੇ ਦਾਣੇ ਜਿਹੜੇ ਰਹਿ ਜਾਂਦੇ ਆ, ਉਹ ਮੰਨ ਲਓ ਡੂੰਘਾ ਨਹੀਂ ਜਾਂਦਾ, ਉਹ ਕਿ ਨਹੀਂ ਬਹੁਤੇ ਦਾਣੇ ਤਰ ਜਾਂਦੇ, ਉੱਤੇ ਸੁਹਾਗਾ ਸੁਹਾਗਾ ਮਾਰੀਏ ਉੱਤੇ ਆ ਜਾਂਦੇ ਆ, ਅਤੇ ਜਿਹੜੇ ਦਾਣੇ ਤੇ ਮਿੱਟੀ 'ਚ ਚੱਲ ਗਏ ਉਹ ਤੇ ਉੱਗ ਪੈਣੇ ਆ।
ਹਾਂਜੀ। ਹਾਂ, ਕਿਉਂਕਿ ਉਹ ਡੂੰਘਾ ਨਹੀਂ ਜਾਣਾ। ਠੀਕ ਹੈ। ਹਾਂਜੀ।
ਮੰਨ ਲਓ 5-4 ਕਿਲੋ, 5-7 ਕਿਲੋ ਬੀਜ ਤੁਹਾਡਾ ਉੱਤੇ ਜਿਹੜਾ ਉਹ ਤਰ ਜਾਂਦਾ ਵਾ, ਉਹ 5-7 ਕਿਲੋ ਨਹੀਂ ਉੱਗਣਾ, ਇਸ ਕਰਕੇ ਉਹ ਵੱਧ ਬੀਜਦੇ ਸੀ।
ਧਰ ਗਿਆ। ਹੂੰ। ਠੀਕ ਹੈ। ਅੱਛਾ ਜੀ।
ਅਤੇ ਬਾਕੀ ਜਿਹੜੀ ਛੱਟੇ ਵਾਲੀ ਕਣਕ ਆ, ਉਹਦੇ 'ਚ ਇਹ ਹੁੰਦਾ ਵਾ ਵੀ ਜਦੋਂ ਆਪਾਂ ਪਾਣੀ ਲਾਉਣੇ ਆ, ਜਿੱਦਾਂ ਹੁਣ ਸੱਟਾ ਕਰਕੇ ਉੱਤੇ ਰੋਟਾਵੇਟਰ ਫੇਰ ਦਿੰਦੇ ਆ, ਰੋਟਾਵੇਟਰ ਦੀ ਕਣਕ ਬਿਲਕੁਲ ਪੋਲੀ ਹੁੰਦੀ ਆ, ਇਹ ਜਿਹੜੀ ਜ਼ਮੀਨ ਹੈ ਬਿਲਕੁਲ ਪੋਲੀ ਆ, ਇਹਦੇ ਵਿੱਚ ਤੁਸੀਂ ਪਾਣੀ ਜਦੋਂ ਲਾਓਗੇ ਨਾ, ਇਹ ਬਿਲਕੁਲ ਉੱਤੇ ਹੁੰਦਾ, ਮਤਲਬ ਕਿ ਦਾਣੇ ਹੁੰਦੇ ਆ, ਤੇ ਜਦੋਂ ਪਾਣੀ ਲਾਓ, ਕਣਕ ਆਪਣੇ ਆਪ ਹੀ ਕਈ ਵਾਰ ਤੇ ਛੋਟੀ ਕਣਕ ਹੀ ਉੱਲਰ ਜਾਂਦੀ ਆ, ਨਹੀਂ ਤੇ ਜਦੋਂ ਵੱਡੀ ਹੁੰਦੀ ਆ, ਦਾਣੇ ਤੇ ਆਉਂਦੀ ਜਾਂ ਸਿੱਟੇ ਤੇ ਆਉਂਦੀ ਆ, ਉਦੋਂ ਕਿਤੇ ਹਵਾ ਵੂ ਵਗ ਜੇ ਤੇ ਉਹ ਐਟੋਮੈਟਿਕਲੀ ਡਿੱਗ ਪੈਂਦੀ ਆ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। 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 ਅੱਛਾ। ਹਾਂਜੀ। ਹਾਂ ਹਾਂ। ਛੱਟੇ ਵਾਲੀ ਕਣਕ ਜਿਹੜੀ ਆ, ਉਹ ਡਿੱਗਦੀ ਜ਼ਿਆਦਾ ਆ, ਕਿਉਂਕਿ ਜ਼ਮੀਨ ਰੂਟਾਵੇਟਰ ਨਾਲ ਹੋ ਜਾਂਦੀ ਪੋਲੀ, ਤੇ ਜਦੋਂ ਖਿਲਾਰੀਏ ਛੱਟਾ ਦਈਏ
ਹਾਂਜੀ, ਡਿੱਗਦੀ ਜ਼ਿਆਦਾ। ਹਾਂਜੀ, ਦਈਏ ਪਾਣੀ ਲਾਈਏ ਤਾਂ ਪੋਲੀ ਹੋ ਜਾਂਦੀ ਜ਼ਮੀਨ ਤੇ ਕਣਕ ਡਿੱਗ ਪੈਂਦੀ ਆ। ਉਹਦਾ ਤੁਹਾਡਾ ਜਿਹੜਾ ਝਾੜ ਆ ਆਟੋਮੈਟਿਕਲੀ ਘਟ ਜਾਂਦਾ ਵਾ।
ਕਣਕ ਡਿੱਗ ਪੈਂਦੀ। ਹਾਂਜੀ ਹਾਂਜੀ, ਉਹ ਜੇ ਕਣਕ ਡਿੱਗੀ ਹੈ ਤੇ ਝਾੜ ਤੇ ਘਟਣਾ ਹੀ ਘਟਣਾ।
ਹਾਂਜੀ ਹਾਂਜੀ, ਘਟਣਾ ਵਾ। ਬਾਕੀ ਮੈਂ ਆਪਣੀ ਗੱਲ ਦੱਸਦਾ, ਮੇਰੇ ਕੋਲ ਸੰਦ ਪਹਿਲਾਂ ਹੁੰਦਾ ਸੀ ਮਾੜਾ ਜਿਹਾ ਟਰੈਕਟਰ ਇੱਕ ਜੀਟਰ, ਮੈਂ ਬੜਾ ਚਿਰ ਵਾਹੁੰਦਾ ਰਿਹਾ, ਸਨ 14 ਤੱਕ ਮੈਂ ਵਾਹਿਆ ਵਾ।
ਹਾਂਜੀ। ਹਾਂਜੀ। ਅੱਛਾ ਜੀ।
ਮੈਂ ਜਿੱਥੋਂ ਵੀ ਲਿਆ ਕੇ, ਮੇਰੇ ਕੋਲ ਡਰਿੱਲ ਨਹੀਂ ਵੀ ਸੀ, ਮੈਂ ਪੈਲੀ ਬਣਾ ਕੇ ਕੇਰਨੀ ਜ਼ਰੂਰ ਆ, ਛੱਟਾ ਨਹੀਂ ਮੈਂ ਕਰਨਾ।
ਹਾਂਜੀ। ਹਾਂਜੀ। ਹਾਂ। ਅੱਛਾ ਜੀ।
ਕਣਕ ਮੈਂ ਜ਼ਰੂਰ ਕੇਰਨੀ ਕੇਰਨੀ ਆ, ਇਹ ਨਹੀਂ ਕਿ ਗਲੋਂ ਲਾ ਕੇ ਸੁੱਟ ਦੋ ਤੇ ਕੰਮ ਨਿਬੜ ਗਿਆ, ਛੱਟਾ ਹੋ ਗਿਆ ਤੇ ਕਣਕ ਬੀਜੀ ਗਈ।
ਹਾਂਜੀ। ਹਾਂਜੀ। ਹਾਂਜੀ।
ਪੈਲੀ ਨੂੰ ਬਣਾ ਕੇ ਤੇ ਫਿਰ ਮੈਂ ਉਹ ਡਰਿੱਲ ਕਿਸੇ ਭੈਣ ਭਰਾ ਦੀ ਲੈ ਕੇ ਤੇ ਇੱਧਰੋਂ ਉੱਧਰੋਂ ਫੜ ਕੇ ਤੇ ਕੇਰਦਾ ਰਿਹਾ ਵਾਂ।
ਹਾਂਜੀ। ਅੱਛਾ ਜੀ।
ਹੁਣ ਜਦੋਂ ਦਾ ਸੁਪਰ ਸੀਡਰ ਆ ਗਿਆ, 5-4 ਸਾਲ, 5-7 ਸਾਲ ਹੋ ਗਏ, 5-4 ਸਾਲ ਹੋ ਗਏ ਤਕਰੀਬ ਨੂੰ, ਤੇ ਮੈਂ ਤਕਰੀਬਨ ਹੀ ਮਤਲਬ ਕਿ ਸੁਪਰ ਸੀਡਰ ਨਾਲ ਕਣਕ ਬੀਜਾਉਣਾ, ਕਦੀ ਵੀ ਜਿਹੜੀ ਆ ਉਹ ਛੱਟਾ ਨਹੀਂ ਕੀਤਾ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ।
ਠੀਕ ਆ। ਛੱਟੇ ਜਿਹੜਾ ਕਣਕ ਆ ਸੁਪਰ ਸੀਡਰ ਵਾਲੀ, ਨੰਬਰ 1 ਤੇ ਜਿਹੜੀ ਕਣਕ ਬੀਜ ਕਣਕ ਉਹ ਬੀਜ ਖਾਦ ਆ ਉਹ ਇਕੱਠੀ ਜਾਂਦੀ ਆ।
ਹਾਂਜੀ। ਹਾਂ।
ਠੀਕ ਹੈ ਨਾ, ਉਹ ਪ੍ਰੋਪਰ ਬੂਟੇ ਨੂੰ ਜਿਹੜੀ ਮਿਲ ਜਾਂਦੀ ਆ।
ਹਾਂ। ਬੀਜ ਤੇ ਖਾਦ ਇਕੱਠੇ ਡਰਿਲ ਨੇ ਇੱਕ ਥਾਂ ਤੇ ਚੋਗ ਦੇਣੇ।
ਜੋ ਜਾਂਦੇ। ਹਾਂਜੀ। ਬਾਕੀ ਜਿਹੜੀ ਆਪਣੀ ਹੈਗੀ ਆ ਸੱਟੇ ਵਾਲੀ ਕਣਕ ਆ, ਉਹ ਜਿਹੜਾ ਤੁਹਾਡਾ ਖਾਦ ਤੇ ਜਿਹੜੀ ਹੈਗੀ ਆ ਬੀਜ ਆ, ਉਹ ਪ੍ਰੋਪਰ ਦਾਣੇ ਨੂੰ ਨਹੀਂ ਲੱਗਦਾ, ਉਹ ਦੂਰੋਂ ਨੂੰ ਖਾਦ ਲੈਣੀ ਪੈਂਦੀ ਆ, ਉਹ ਡਿੱਗ ਪੈਂਦਾ, ਉਹ ਲਾਗੇ ਨਹੀਂ ਲੱਗਦੀ।
ਹਾਂਜੀ। ਬੀਜ। ਹਾਂਜੀ। ਹਾਂ, ਉਹ ਇੱਧਰ ਉੱਧਰ ਡਿੱਗ ਪੈਂਦਾ। ਹਾਂਜੀ।
ਫਿਰ ਇਹ ਵੀ ਤੁਹਾਡਾ ਜਿਹੜਾ ਝਾੜ ਘਟਣ ਦਾ ਕਾਰਨ ਹੋ ਜਾਂਦਾ ਵਾ,
ਹੋ ਜਾਂਦਾ। ਪਹਿਲਾ ਕਾਰਨ ਹੋ ਜਾਂਦਾ ਵੀ ਛੱਟੇ ਵਾਲੀ ਜਿਹੜੀ ਆ ਥੋੜ੍ਹੀ ਜ਼ਮੀਨ ਪੋਲੀ ਹੋਈ ਹੁੰਦੀ ਆ ਤੇ ਦਾਣਾ ਉੱਪਰ ਉੱਪਰ ਰਹਿ ਜਾਂਦਾ।
ਪੋਲੀ ਹੋ ਜਾਂਦੀ ਆ, ਰਹਿ ਜਾਂਦਾ ਵਾ।
ਤੇ ਦੂਸਰਾ ਵੀ ਖਾਦ ਜਿਹੜੀ ਆ ਉਹ ਆਪਣੇ ਦਾਣੇ ਦੇ ਕੋਲ ਨਹੀਂ ਡਿੱਗਦੀ, ਜਿਹਦੇ ਕਰਕੇ ਉਹਨੂੰ ਤੱਤ ਫਿਰ ਇੱਧਰੋਂ ਉੱਧਰੋਂ ਕਰਕੇ ਦੂਰੋਂ ਲੈਣੇ ਪੈਂਦੇ।
ਹਾਂਜੀ, ਨਹੀਂ ਆ ਉਹਨੂੰ ਪ੍ਰੋਪਰ ਨਹੀਂ ਮਿਲਦੀ ਉਹ ਖੁਰਾਕ ਜਿਹੜੀ ਆ, ਜੋ ਵੀ DAP ਦੇ ਵਿੱਚ ਤੱਤ ਨੇ ਉਹ ਨਹੀਂ ਮਿਲਦੇ ਉਹਨੂੰ, ਫਾਸਫੋਰਸ ਵਗੈਰਾ ਜਿਹੜੀ ਜੋ ਵੀ ਨਾਈਟ੍ਰੋਜਨ ਹੈਗੀ ਆ ਉਹਨੂੰ ਨਹੀਂ ਮਿਲਦੀ, ਇਸ ਕਰਕੇ ਉਹਦਾ ਝਾੜ ਘੱਟ ਜਾਂਦਾ ਵਾ।
ਹਾਂ, ਜੋ ਖੁਰਾਕ ਮਿਲਣੀ ਚਾਹੀਦੀ ਉਹ ਮਿਲਦੀ ਨਹੀਂ। ਹਾਂਜੀ। ਘੱਟ ਜਾਂਦਾ।
ਜਿਹੜਾ ਸੁਪਰ ਸੀਡਰ ਆ, ਇਹਦਾ ਅਸੀਂ ਵੇਖਿਆ ਠੀਕ ਆ, ਝਾੜ ਵਧੀਆ ਰਹਿੰਦਾ ਵਾ, ਕੋਈ ਗੱਲਬਾਤ ਨਹੀਂ ਗੀ।
ਹਾਂਜੀ। ਹੂੰ। ਹੂੰ।
ਜਿਹੜੀ ਖਾਦ ਆ ਉਹ ਬੀਜ ਤੇ ਖਾਦ ਇਕੱਠਾ ਚੱਲ ਜਾਂਦਾ, ਉਹਨੂੰ ਦਾਣਿਆਂ ਨੂੰ ਖਾਦ ਲੱਗ ਜਾਂਦੀ ਆ, ਡਿੱਗਦੀ ਘੱਟ ਆ।
ਹਾਂਜੀ।
ਅਤੇ ਬਾਕੀ ਬਹੁਤ ਵਧੀਆ ਤਕਨੀਕ ਆ ਸੁਪਰ ਸੀਡਰ ਦੀ। ਮੇਰੀ
ਹਾਂਜੀ, ਉਹਦੇ ਮਗਰ ਉਹ ਇੱਕ ਵੇਲਣਾ ਜਿਹਾ ਹੁੰਦਾ, ਉਹ ਫਿਰ ਬਹੁਤੀ ਜ਼ਿਆਦਾ ਪੋਲੀ ਜ਼ਮੀਨ ਨੂੰ ਵੀ ਥੋੜ੍ਹਾ ਕੁ ਦੱਬੀ ਜਾਂਦਾ।
ਉਹ ਸਿਰਫ ਇਸੇ ਵਾਸਤੇ ਹੁੰਦਾ ਵੀ ਇੱਕ ਦਾਣੇ ਉੱਤੋਂ ਕੱਜੇ ਜਾਣ, ਇੱਕ ਥੋੜ੍ਹਾ ਜਿਹਾ ਮਤਲਬ ਕਿ ਉਹਨੂੰ ਬਹਾਉਣ ਵਾਸਤੇ ਹੁੰਦਾ ਥੋੜ੍ਹਾ ਜਿਹਾ।
ਕੱਜੇ ਜਾਣ।
ਇਹ ਸਾਡੇ ਜਿਹੜੀ ਪਰਾਲੀ ਪਰੂਲੀ ਤੁਹਾਡੀ ਜਿਹੜੀ ਆ ਉਹ ਪ੍ਰੈਸ ਹੋ ਜੇ ਉਹਦੇ ਨਾਲ, ਉੱਤੇ ਦਿਖੇ ਨਾ ਬਾਹਰ, ਜਿਹੜੇ ਦਾਣੇ ਤੁਹਾਡੀ ਕਣਕ ਨਿਕਲਦੀ ਉਹ ਪ੍ਰੋਪਰ ਬਾਹਰ ਦਾ ਆ ਜੇ ਤਾਂ ਨੂੰ, ਠੀਕ ਹੈ ਨਾ।
ਅੱਛਾ ਜੀ। ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਇਸ ਕਰਕੇ ਸੁਪਰ ਸੀਡਰ ਜਿਹੜਾ ਬਹੁਤ ਵਧੀਆ ਚੀਜ਼ ਆ।
ਹਾਂਜੀ।
ਅਤੇ ਆਪਾਂ ਨੂੰ ਕਣਕ ਜਿਹੜੀ ਆ ਉਹ ਤਕਰੀਬਨ ਹੀ ਕੇਰਨੀ ਚਾਹੀਦੀ ਆ, ਭਾਵੇਂ ਸੁਪਰ ਸੀਡਰ ਨਾਲ ਕੇਰੋ, ਭਾਵੇਂ ਜ਼ੀਰੋ ਡਰਿੱਲ ਲੈ ਲਓ ਤੁਸੀਂ, ਅਤੇ ਭਾਵੇਂ ਹੱਥ ਨਾਲ ਕੇਰੋ।
ਹੂੰ। ਹਾਂਜੀ।
ਪਹਿਲਾਂ ਦੇ ਜ਼ਿਮੀਂਦਾਰ ਅਸੀਂ ਵੇਖਣ 'ਚ ਜਦੋਂ ਸਾਡੀ ਮਤਲਬ ਕਿ ਹੁੰਦੇ ਹਾਂ 15-16 ਸਾਲਾਂ ਦੇ, ਉਹ ਹੱਲੜ ਜਿਹੇ ਹੁੰਦੇ ਸੀ ਲੱਕੜ ਦੇ, ਅਤੇ ਸਾਡੇ ਵੱਡੇ ਜਿਹੜੇ ਸੀ
ਹਾਂਜੀ। ਅੱਛਾ ਜੀ। ਹਾਂਜੀ।
ਉਹ ਉਹਦੇ ਨਾਲ ਕੇਰਦੇ ਹੁੰਦੇ ਸੀ, ਪੋਰ ਬੱਧੀ ਹੁੰਦੀ ਸੀ।
ਅੱਛਾ ਜੀ।
ਉਹਦੇ ਨਾਲ ਇੱਕ ਜਾਣਾ ਕੇਰੀ ਨਾਲ ਹੱਥ 'ਚ ਝੋਲੀ ਬੱਧੀ ਹੋਣੀ ਅਤੇ ਉਹ ਜਿਹੜਾ ਬੀਜ ਅਤੇ ਖਾਦ ਜਿਹੜਾ ਉਹ ਉਹਦੇ ਨਾਲ ਕੇਰੀ ਜਾਣੇ ਆ।
ਹਾਂਜੀ। ਇਕੱਠੇ ਪਾਈ ਜਾਣੇ। ਅੱਛਾ ਜੀ।
ਅਤੇ ਹੁਣ ਤਾਂ ਤਕਨੀਕ ਹੀ ਬੜੀ ਆ ਹੋ ਗਈ ਆ, ਹੁਣ ਤਾਂ ਕੋਈ ਜ਼ਿਮੀਂਦਾਰ ਨੂੰ ਪ੍ਰੋਬਲਮ ਨਹੀਂ ਐਡੀ ਹੈਗੀ।
ਹਾਂਜੀ।
ਅਤੇ
ਤੇ ਹੁਣ ਤੇ ਜਿਵੇਂ ਵੇਖੀਦਾ ਵੀ ਕਈ ਪਰਾਲੀ ਦਾ ਹੱਲ ਕਹਿੰਦੇ ਆ, ਹੁਣ ਤੇ ਕੰਬਾਈਨਾਂ ਵੀ ਇਹੋ ਜਿਹੀਆਂ ਆ ਗਈਆਂ ਜਿਹੜੀਆਂ ਮਗਰ ਫੱਕ ਦੀ ਥਾਂ ਤੇ ਵੀ ਦੂਜੀਆਂ ਵੀ ਤੂੜੀ ਵਾਂਗੂ ਕੁਤਰੀ ਆਉਂਦੀ ਪਰਾਲੀ।
ਹਾਂਜੀ, ਕੁਦਰੀ ਆਉਂਦੀ, ਉਹ ਬਹੁਤ ਵਧੀਆ ਚੀਜ਼ ਆ।
ਹਾਂਜੀ।
ਪਰ ਮੈਂ ਇਹਨਾਂ ਕੰਬਾਈਨਾਂ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਕਰਨਾ ਵੀ SMS ਲਗਾਓ, ਰੁਪਈਆ ਭਾਵੇਂ 500-400 ਤੁਸੀਂ ਵੱਧ ਲੈ ਲਿਆ ਕਰੋ।
ਹੂੰ। ਹਾਂ।
ਉਹਦੇ ਨਾਲ ਇੱਕ ਤਾਂ ਜ਼ਿਮੀਂਦਾਰ ਨੂੰ ਪਰੇਸ਼ਾਨੀ ਨਹੀਂ ਹੁੰਦੀ, ਇੱਕ ਅੱਗ ਦਾ ਤੁਹਾਡਾ ਜਿਹੜਾ ਆ ਉਹ ਚੱਕਰ ਨਹੀਂ ਪੈਂਦਾ, ਨਾ ਤੁਹਾਨੂੰ ਚੁੱਕੜ ਚੁਕਾਉਣ ਦਾ ਕੋਈ ਰਟਾ ਪੈਂਦਾ ਵਾ।
ਹਾਂਜੀ। ਹਾਂਜੀ।
SMS ਹੋਵੇ, ਉਹ ਤੁਸੀਂ ਆਪਣੀ ਕਣਕ ਝੋਨਾ ਵਢਾਓ ਅਤੇ ਉਸੇ ਵੇਲੇ ਮਗਰ ਭਾਵੇਂ ਆਪਣਾ ਸੁਪਰ ਸੀਡਰ ਚਲਾ ਦਿਓ, ਕੋਈ ਪ੍ਰੋਬਲਮ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਇਹੋ ਮੈਂ ਬੇਨਤੀ ਕਰਦਾ ਇਹਨਾਂ ਮਸ਼ੀਨਾਂ ਵਾਲਿਆਂ ਅਗਾੜੀ ਵੀ ਇਹ ਜਿਹੜਾ SMS ਹੈ ਥੋੜ੍ਹਾ ਜਿਹਾ ਔਖਾ ਲੱਗਦਾ ਤੁਹਾਨੂੰ ਇਹਨਾਂ ਨੂੰ, ਵੀ ਕੋਈ ਖਰਚਾ ਵੱਧ ਜਾਂਦਾ, ਉਹਨਾਂ ਖਰਚਾ ਤੁਸੀਂ ਵਧਾ ਦਿਓ 200-400 ਰੁਪਈਆ।
ਹਾਂਜੀ।
ਅਤੇ ਉਹ ਹਾਂਜੀ
ਹਾਂ, ਉਹੀ ਵੀ ਅੱਗੋਂ ਉਹਨਾਂ ਦਾ ਵੀ ਸਵਰ ਜੂਗਾ।
ਆ
ਇਹ 200-400 ਜ਼ਮੀਂਦਾਰ ਵੱਧ ਦੇ ਦੂਗਾ ਨਾ, ਉਹਨੇ ਆਖਣਾ ਵੀ ਨਾ ਮੈਨੂੰ ਪਰਾਲੀ ਕਢਾਉਣੀ ਪੈਣੀ ਹੈ, ਨਾ ਸਾੜਨੀ ਪੈਣੀ, ਨਾ ਕੁਝ ਹੋਰ ਕਰਨਾ ਪੈਣਾ, ਉਹਦਾ ਇੱਕ ਹਿਸਾਬ ਦਾ ਪਰਾਲੀ ਦਾ ਹੱਲ ਹੋ ਜਾਣਾ।
ਵੱਧ ਦੇ ਦੂਗਾ, ਕੱਢਣੀ ਪੈਣੀ ਆ, ਉਹਦੀ ਰੂੜੀ ਬਣ ਜਾਣੀ ਆ। ਪਰਾਲੀ ਦਾ ਹੱਲ ਬਣ ਜਾਣਾ ਤੁਹਾਡਾ, ਉਹ ਰੂੜੀ ਬਣ ਜਾਣੀ ਆ। ਪਰਾਲੀ ਤੁਹਾਡੀ ਖੇਤ 'ਚ ਵਗ ਜੂਗੀ, ਉਹ ਅਗਲੇ ਸਾਲ ਨੂੰ ਤੁਹਾਡੀ ਉਹ ਰੂੜੀ ਦਾ ਕੰਮ ਦਊ ਤੁਹਾਨੂੰ।
ਹਾਂਜੀ। ਹਾਂਜੀ।
ਉਹ 'ਚ ਕਈ ਤੱਤ ਆ, ਕਈ ਵਿੱਚ ਹੁੰਦੇ ਪਰਾਲੀ ਦੇ ਵਿੱਚ, ਤੁਹਾਡੀ ਮਤਲਬ ਰੂੜੀ ਬਣ ਜਾਂਦੀ ਆ।
ਹਾਂਜੀ। ਹਾਂਜੀ।
ਇਸ ਕਰਕੇ ਕੰਬਾਈਨਾਂ ਵੀ ਜਿਹੜੀਆਂ, ਮੈਂ ਤਾਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੀ SMS ਜਿਹੜੇ ਉਹ ਲਵਾਉਣ, ਜ਼ੋਰਦਾਰ ਜਿਹੜੇ ਆ ਲਵਾਏ ਜਾਣ, ਕੰਪਲਸਰੀ ਕਰ ਦੇਣ ਆ ਬਚਾਉਣਾ, ਪਰਾਲੀ ਨੂੰ ਅੱਗ ਲੱਗੇ ਅਤੇ ਉਹ ਇਹ ਕੰਪਲਸਰੀ ਹੋ ਜੇ, ਪੱਕੇ ਤੌਰ 'ਤੇ ਹੋ ਜੇ ਵੀ SMS ਤੋਂ ਬਗੈਰ ਜਿਹੜਾ ਕੋਈ ਕੰਬਾਈਨ ਨਹੀਂ ਚਲਾਵੇ।
ਹਾਂ, ਉਹ ਲਗਾਏ ਜਾਣ, ਕੰਪਲਸਰੀ ਕਰ ਦੇਣ ਵੀ, ਕਿਉਂਕਿ ਜੇ ਤੇ ਬਚਾਉਣੀ ਆ ਵੀ ਪਰਾਲੀ ਨੂੰ ਅੱਗ ਨਾ ਲੱਗੇ। ਹਾਂ, ਕੰਬਾਈਨ ਨਾ ਚਲਾਵੇ। ਹਾਂਜੀ।
ਇਸ ਕਰਕੇ ਇਹ ਵੀ ਇੱਕ ਵੱਡੀ ਹੈਗੀ ਆ ਦੇਣ ਆ ਸੁਝਾਅ।
ਵੱਡਾ ਸੁਝਾਅ ਹੋ ਜਾਣਾ ਵੀ ਫਿਰ ਜਿੱਥੇ ਮੰਨ ਲਓ ਵੀ ਛੱਟੇ ਵਾਲੀ ਜਾਂ ਉਹ ਸੁਪਰ ਸੀਡਰ ਨਾਲ ਬੀਜੀ ਜ਼ਿਆਦਾ ਪਰਾਲੀ ਵਾਲੀ ਵਿੱਚ ਵੀ ਕਈ ਵਾਰੀ ਔਖ ਹੋ ਜਾਂਦੀ ਹੈ, ਤੇ ਉਹਦਾ ਵੀ ਇੱਕ ਇਹ ਬੜਾ ਵਧੀਆ ਹੱਲ ਆ।
ਹਾਂਜੀ, ਸੁਪਰ ਸੀਡਰ ਵੀ ਔਖ ਹੋ ਜਾਂਦੀ ਆ, ਬੜਾ ਹੱਲ ਆ।
ਇਸ ਕਰਕੇ
ਵੀ ਇੱਕ ਹਿਸਾਬ ਦਾ ਕੰਬਾਈਨ ਦਾ ਤੇ ਸੁਪਰ ਸੀਡਰ ਦਾ ਕੰਬੋ ਹੋ ਜਾਣਾ ਏ, ਵੀ ਪੂਰਾ ਪਰਾਲੀ ਦਾ ਹੱਲ ਤੇ ਗਾਂ ਫਿਰ ਆਪਣੀ ਕਣਕ ਦਾ ਝਾੜ ਵਧੀਆ।
ਹਾਂਜੀ ਹਾਂਜੀ, ਹੱਲ ਝਾੜ ਵਧੂਗਾ, ਤੁਹਾਡੇ ਝੋਨੇ ਦਾ ਝਾੜ ਵਧੂਗਾ। ਕੀੜੇ ਮਕੌੜੇ ਤੁਹਾਡੇ ਜਿਹੜੇ ਆ ਉਹ ਮਿੱਤਰ ਕੀੜੇ ਉਹ ਤੁਹਾਡੇ ਬਚੇ ਰਹਿਣਗੇ ਅੱਗ ਨਾ ਲਾਓਗੇ ਤੇ।
ਹਾਂਜੀ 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 ਹਾਂਜੀ।
ਜਦੋਂ ਤੁਸੀਂ ਅੱਗ ਲਾਉਂਦੇ ਜੇ ਤੁਹਾਡੇ ਮਿੱਤਰ ਕੀੜੇ ਮਰ ਜਾਂਦੇ, ਦੂਜੇ ਤੇ ਮਰਨੇ ਮਰਨੇ ਨਾਲ ਮਿੱਤਰ ਵੀ ਮਰ ਜਾਂਦੇ ਆ, ਜਿਹੜਾ ਤੁਹਾਨੂੰ ਤੁਹਾਡੇ ਦੂਜਿਆਂ ਕੀੜਿਆਂ ਨੂੰ ਖਾਂਦੇ ਆ।
ਉਹ ਇਹ ਵੀ ਜਿਹੜੇ ਜ਼ਰੂਰੀ ਹੁੰਦੇ ਆ। ਹਾਂਜੀ।
ਤੇ ਉਹ ਇਸ ਕਰਕੇ ਮੈਂ ਤੇ
ਜਾਣੀ ਕਿ ਉਹ ਕੰਪਲੀਟ ਹੱਲ ਹੀ ਹੋ ਜਾਣਾ ਹਿਸਾਬ ਨਾਲ ਇੱਕ।
ਹੱਲ ਹੋ ਗਿਆ, ਸਾਰੇ ਹੱਲ ਹੋ ਜਾਂਦੇ ਉਹਦੇ ਨਾਲ।
ਹਾਂਜੀ।
ਇੱਕ ਤੁਹਾਨੂੰ ਰੂੜੀ ਦੀ ਵੀ ਇੰਨੀ ਜ਼ਰੂਰਤ ਨਹੀਂ ਪਊ ਜੇ ਤੁਸੀਂ ਹਰ ਸਾਲ ਪਰਾਲੀ ਜਿਹੜੀ ਆ ਨਾ ਉਹਦੇ ਵਿੱਚ ਪ੍ਰੋਪਰ ਵਾਹੋਗੇ ਤੇ ਉਹਦਾ ਤੁਹਾਡੀ ਰੂੜੀ ਦਾ ਵੀ ਹੱਲ ਹੋ ਜੂਗੀ।
ਵਿੱਚ ਕੁਤਰੋਗੇ। ਹਾਂ, ਮਤਲਬ ਖਰਾਬੀ ਤੇ ਆਪਣੀ ਜ਼ਮੀਨ ਨੂੰ,
ਤੁਹਾਡੀ ਪੈਲੀ ਦੀ ਜਿਹੜੀ ਉਹ ਬਣੀ ਰਹੂਗੀ, ਸ਼ਕਤੀ ਬਣੀ ਰਹੂਗੀ।
ਹਾਂ, ਖਰਾਬੀ ਆਪਾਂ ਨੂੰ ਸਾਬਤ ਜਿਹੜੀ ਪਰਾਲੀ ਆ ਉਹ ਕਰਦੀ ਆ।
ਇਸ ਕਰਕੇ ਕਰਦੀ ਆ,
ਇਸ ਤਰ੍ਹਾਂ ਕੁਤਰੀ ਹੋਈ ਤੇ ਫਿਰ ਲਾਭਦਾਇਕ ਹੀ ਆ।
ਲਾਭਦਾਇਕ ਆ। ਜਿਹੜੀ ਤੁਸੀਂ ਵਿੱਚ ਕੁਤਰ ਦਿੰਦੇ ਹੋ ਤੁਹਾਨੂੰ ਲਾਭਦਾਇਕ ਆ।
ਹਾਂਜੀ।
ਉਹ ਤੁਹਾਡੇ ਕਈ ਉਹਦੇ ਨਾਲ ਤੱਤ ਵਿੱਚ ਉਹਦੇ ਤੁਹਾਨੂੰ ਮਿਲਣਗੇ, ਤੁਹਾਡੀ ਫਸਲ ਵਾਸਤੇ, ਤੁਹਾਡੀ ਫਸਲ ਦਾ ਝਾੜ ਵਧੂਗਾ।
ਠੀਕ ਹੈ। ਹਾਂਜੀ ਹਾਂਜੀ
ਤੇ ਇਸ ਕਰਕੇ ਅਸੀਂ ਤਾਂ ਜ਼ਿਮੀਂਦਾਰਾਂ ਨੂੰ ਕਹਿੰਦੇ ਹਾਂ ਵੀ ਨਾ ਸਾੜਿਆ ਕਰੋ, ਪਰ ਹੱਲ ਕੋਈ ਨਹੀਂ ਗਾ।
ਹਾਂਜੀ ਹਾਂਜੀ
ਜਿਹੜੀ ਕੰਬਾਈਨ ਵੱਢ ਦਿੰਦੀ ਆ ਮਗਰ ਪਰਾਲੀ ਸੁੱਟ ਦਿੰਦੀ ਆ, ਉਹਦੇ ਵਾਸਤੇ ਜ਼ਿਮੀਂਦਾਰ ਕੋਲ ਕੋਈ ਹੱਲ ਨਹੀਂ ਹੈਗਾ ਅੱਗ ਲਾਉਣ ਤੋਂ ਬਗੈਰ।
ਹਾਂਜੀ
ਇਹ ਵੀ ਮੈਂ ਕਹਿਣਾ ਚਾਹੁੰਦਾ ਵਾਂ ਵੀ ਨਾ ਤੇ ਉਹ ਬਾਹਰ ਨਿਕਲਣੀ ਸੌਖੀ ਆ, ਕਿ ਉਹ ਲੇਬਰਾਂ ਸਾਡੇ ਕੋਲ ਇੰਨੀਆਂ ਹੈ ਨਹੀਂ ਇਸ ਟਾਈਮ।
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ।
ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਆ, ਬਹੁਤ ਵੱਡੀ ਪ੍ਰੋਬਲਮ ਜਿਹੜੀ ਉਹ ਲੇਬਰ ਦੀ ਵੀ ਹੈਗੀ ਆ, ਨਾ ਕੋਈ ਲੇਬਰ ਲੱਭਦੀ ਆ।
ਲੇਬਰ ਬੜੇ ਨਖਰੇ ਕਰਦੀ ਆ ਅੱਜ ਕੱਲ੍ਹ ਤੇ ਬਹੁਤ ਖਰਾਬ ਹੋ ਗਿਆ। ਹਾਂਜੀ।
ਤੇ ਇਸ ਕਰਕੇ ਅਸੀਂ ਇਹੋ ਕਹਿੰਦੇ ਹਾਂ ਵੀ ਚਲੋ ਜੇ SMS ਲੱਗ ਜੇ ਮਸ਼ੀਨ ਦੇ ਮਗਰ, ਉਹਦੇ ਨਾਲ ਸੌਖਾ ਕੁਝ ਹੋ ਸਕਦਾ ਵਾ।
ਹਾਂ।
ਇਸ
ਜੇ ਨਾ ਲੱਗੇ ਤੇ ਸਹੀ ਗੱਲ ਆ, ਕਿਸਾਨ ਤੇ ਮਜਬੂਰ ਹੀ ਆ ਫਿਰ।
ਮਜਬੂਰੀ ਕਰਕੇ ਉਹਨੂੰ ਅੱਗ ਲਾਉਣੀ ਪੈਂਦੀ ਆ, ਇਹਦਾ ਉਹ ਹੱਲ ਹੀ ਨਹੀਂ ਹੈਗਾ।
ਹਾਂ, ਨਹੀਂ ਤੇ ਉਹ ਵੀ ਨਹੀਂ ਚਾਹੁੰਦਾ ਵਿਚਾਰਾ।
ਹਾਂ, ਜ਼ਿਮੀਂਦਾਰ ਨਹੀਂ ਇਹ ਚਾਹੁੰਦਾ ਵੀ ਮੈਂ ਇਹਨੂੰ ਅੱਗ ਲਾਵਾਂ, ਕਿਉਂ ਅੱਗ ਨਾਲ ਨੁਕਸਾਨ ਹੈ ਉਹਦਾ ਵੀ।
ਹਾਂ ਹਾਂ
ਜਿੱਥੇ ਤੁਸੀਂ ਅੱਗ ਲਾਉਂਦੇ ਹੋ ਨਾ, ਜਿੱਥੇ ਤੁਹਾਡੀ ਉਹ ਲੰਘ ਜਾਂਦੀ ਆ ਅੱਗ ਦੀ ਲਾਟ, ਉੱਥੇ ਤੁਹਾਡਾ ਨਦੀਨ ਵੀ ਨਹੀਂ ਜੇ ਮਰਦਾ।
ਹਾਂ। ਹਾਂਜੀ। ਅੱਛਾ ਜੀ।
ਜਦੋਂ ਤੁਸੀਂ ਪਾਣੀ ਲਾਓਗੇ ਨਦੀਨ ਉੱਥੇ ਤੁਹਾਡਾ ਮਰਨਾ ਨਹੀਂ, ਉੱਥੇ ਨਦੀਨ ਨਿਕਲ ਆਉਣਾ ਵਾ।
ਠੀਕ ਹੈ ਜੀ।
ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ।
ਹਾਂਜੀ।
ਅਤੇ ਹਾਂਜੀ
ਬਹੁਤ ਬਹੁਤ ਧੰਨਵਾਦ ਜੀ ਇਹ ਸੁਪਰ ਸੀਡਰ ਅਤੇ ਹੱਥ ਨਾਲ ਕੇਰੀ ਹੋਈ ਕਣਕ ਦਾ ਫਰਕ ਸਮਝਾਉਣ ਲਈ ਤੇ ਬਾਕੀ ਇਹ ਦੱਸਣ ਲਈ ਵੀ ਪਰਾਲੀ ਨਾ ਸਾੜਨ ਦਾ ਕੀ ਕਾਰਨ ਹੈ, ਕੀ ਚੱਕਰ ਆ, ਉਹਦਾ ਹੱਲ ਵੀ ਇੱਕ ਹਿਸਾਬ ਦਾ ਬਹੁਤ ਵਧੀਆ ਨਿਕਲ ਹੀ ਆਇਆ ਹੁਣ।
ਹਾਂਜੀ ਹਾਂਜੀ ਕਾਰਨ ਹਾਂਜੀ ਇਹੋ ਚੱਕਰ ਆ। ਹੱਲ ਵੀ ਇਹੋ ਹੀ ਆ, ਅਸੀਂ ਤਾਂ ਇਹੋ ਕੰਮ SMS ਲਾਓ, ਉਹਦੇ ਵਿੱਚ ਜਿਹੜਾ ਪਰਾਲੀ ਖਿੱਲਰ ਜਾਂਦੀ ਜਿਹੜੀ ਮਾੜੇ ਮੋਟੇ ਹੋਣ, ਜੇ ਕੋਈ ਜ਼ਿਆਦਾ ਕਦੇ ਜਾਪਦਾ ਤੇ ਉਹ ਬੰਦਾ ਥੋੜ੍ਹਾ ਬਹੁਤਾ ਤਾਂ ਆਪ ਇਹਨਾਂ ਵੀ ਕਰ ਸਕਦਾ ਮਾੜਾ ਮੋਟਾ।
ਹਾਂਜੀ ਹਾਂਜੀ। ਨਹੀਂ, ਉਹ ਕੱਲ੍ਹ ਅਸੀਂ ਇੱਕ ਵਢਾਇਆ ਸੀ ਨਾ ਆਪਣਾ ਖੱਤਾ, ਤੇ ਉਹਦੇ ਵਿੱਚ ਅਸੀਂ ਆ SMS ਵਾਲੀ ਕੰਬਾਈਨ ਹੀ ਫਰਾਈ ਸੀ ਤੇ ਬੁੱਥੇ ਹੀ ਦਿਖਦੇ ਆ, ਐ ਨਹੀਂ ਲੱਗਦਾ ਵੀ ਉੱਥੇ ਕੋਈ ਪਰਾਲੀ ਹੋਊਗੀ ਜਾਂ ਕਿਸ ਤਰ੍ਹਾਂ, ਉਹ ਬਹੁਤ ਵਧੀਆ ਕੁਤਰ ਦਿੰਦੀ ਆ ਸਾਰੀ।
ਠੀਕ, ਪਰਾਲੀ ਹੋ ਗਈ ਆ, ਬਹੁਤ ਵਧੀਆ ਕੁਦਰ ਦਿੰਦੀ ਇਸ ਕਰਕੇ
ਉਹ ਬੜਾ ਵਧੀਆ ਹੱਲ ਮੈਨੂੰ ਤੇ ਲੱਗਾ, ਥੋੜ੍ਹਾ ਜਿਹਾ ਠਾਂ ਰੱਖ ਕੇ ਕੰਬਾਈਨ ਬੁੱਥੇ ਵੀ ਅਗਰ ਛੋਟੇ ਕਰਨੇ ਆ ਤੇ।
ਹਾਂਜੀ, ਇਹਦੇ ਨਾਲ ਜ਼ਿਮੀਂਦਾਰ ਦੀ ਵੀ ਪ੍ਰੋਬਲਮ ਘੱਟ ਜੂਗੀ ਨਾ, ਉਹਨੂੰ ਪਰੇਸ਼ਾਨੀ ਘੱਟ ਜੂਗੀ ਚੁੱਕਣ ਚੁਕਾਉਣ ਦਾ, ਇੱਧਰ ਉੱਧਰ ਪਰਾਲੀ ਚੁੱਕਣੀ ਕਿੱਥੇ।
ਹਾਂ, ਪ੍ਰੋਬਲਮ ਘੱਟ ਜੂ। ਹਾਂਜੀ।
ਇੱਥੇ ਆਪਾਂ ਕਿਸੇ ਨੂੰ ਵੀ ਜਾਂਦੇ ਹਾਂ, ਗੁੱਜਰਾਂ ਨੂੰ ਕਹਿੰਦੇ ਹਾਂ ਜਾਂ ਦੂਜੇ ਨੂੰ ਭਾਵੇਂ ਭਾਵੇਂ ਚੁੱਕਣੇ, ਉਹ ਹਫ਼ਤਾ ਹਫ਼ਤਾ ਚੁੱਕਦਾ ਹੀ ਨਹੀਂ ਗਾ।
ਹਾਂ ਹਾਂ ਹਾਂ।
ਉਹ ਕਈ ਵਾਰ ਸਮਾਂ ਇਹੋ ਜਿਹਾ ਹੁੰਦਾ ਕਿ ਕਣਕ ਲੇਟ ਹੁੰਦੀ ਆ,
ਹਾਂਜੀ, ਝੋਨਾ ਵੀ ਪਿਛੇਤਰਾ ਹੁੰਦਾ।
ਝੋਨਾ ਛੇਤਰਾ ਵੱਢੀ ਦਾ, ਤਾਂ ਫਿਰ ਕਣਕ ਦੀ ਜਦ ਛੇਤੀ ਜਲਦੀ ਹੁੰਦੀ ਬੀਜਣ ਦੀ, ਉਹ ਫਿਰ ਸਾਨੂੰ ਉਸ ਕਰਕੇ ਅੱਗ ਜਿਹੜੀ ਆ ਲਾਉਣੀ ਪੈਂਦੀ ਹੈ ਪ੍ਰੋਬਲਮ ਕਰਕੇ, ਮਜਬੂਰੀ ਕਰਕੇ ਲਾਉਣੀ ਆ, ਅੱਗ ਲਾਉਣੀ ਨਹੀਂ ਕੋਈ ਚਾਹੁੰਦਾ।
ਹਾਂਜੀ। ਹਾਂ, ਉਹ ਮਜਬੂਰੀ ਨਾਲ ਹੁੰਦਾ ਹੈ, ਕੋਈ ਦਿਲੋਂ ਕੋਈ ਨਹੀਂ ਚਾਹੁੰਦਾ। ਹਾਂਜੀ, ਬਿਲਕੁਲ।
ਇਸ ਕਰਕੇ ਆਪਾਂ ਤਾਂ ਇਹੋ ਸੁਝਾਅ ਦੇਵਾਂਗੇ ਵੀ ਚਲੋ।
ਠੀਕ ਹੈ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।